ਬਾਬਿਓ, ਕੀ حال چال ਜੀ? ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਹੋਰ ਕਿੱਦਾਂ ਬਾਬਿਓ, ਚੜ੍ਹਦੀ ਕਲਾ 'ਚ ਸਾਰੇ? ਤੇ ਅੱਜ ਬਾਬਿਓ ਤੁਹਾਡੇ ਲਈ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਏ ਆਂ। ਜਦੋਂ ਘੁੰਮਣੀ ਦੀ ਬਿਮਾਰੀ ਪੈਂਦੀ ਨਾ, ਉਹਦੇ ਵਿੱਚ 100% ਰਿਜ਼ਲਟ ਦਿੰਦੀ ਏ। ਤੁਸੀਂ ਆਪਣੇ ਖੁੱਡਿਆਂ ਤੇ ਸਪਰੇਅ ਕਰ ਦਿਓ, ਕਬੂਤਰਾਂ ਨੂੰ ਦੇ ਦਿਓ, ਕਬੂਤਰਾਂ ਦੇ ਉੱਤੇ ਸਪਰੇਅ ਕਰ ਦਿਓ, ਪਾਣੀ 'ਚ ਪਿਆ ਦਿਓ, ਕੁਛ ਵੀ ਕਰ ਦਿਓ, 100% ਰਿਜ਼ਲਟ ਮਿਲੂਗਾ। ਆਹ ਜੀ ਬਾਬਿਓ ਦਵਾਈ ਓ, ਕਰੋ ਚੈੱਕ ਮੇਰੇ ਵੀਰ, ਵੋਲਕਨ ਸਪਰੇਅ ਆ ਇਹ। ਬੋਤਲ ਦੇ ਵਿੱਚ ਪਾ ਕੇ ਮੈਂ ਦਿਖਾਨਾ ਤੁਹਾਨੂੰ। ਇਹ ਤੁਸੀਂ ਪਿਛਲੀਆਂ ਵੀਡੀਓ 'ਚ ਦੇਖਿਆ ਵੀ ਹੋਣਾ ਸੀ, ਇਹਨਾਂ ਸਪਰੇਅ ਕੀਤੀ, ਕਬੂਤਰ ਨਵ੍ਹਾਏ ਸੀ। ਇਹਦੇ ਵਿੱਚ ਨਾ ਇੱਕ ਢੱਕਣ ਹੁੰਦਾ ਏ, ਇੱਕ ਢੱਕਣ ਹੁੰਦਾ ਚਮਚਾ ਟਾਈਪ, ਉਹਹ 1 ਲੀਟਰ ਪਾਣੀ ਦੇ ਵਿੱਚ ਪਾ ਕੇ ਤੁਸੀਂ ਡਾਇਰੈਕਟ ਕਬੂਤਰਾਂ ਤੇ ਸਪਰੇਅ ਕਰ ਦਿਓ ਜਾਂ ਖੁੱਡਿਆਂ ਤੇ, ਖੁੱਡੇ ਤੇ ਪੂਰੇ ਵੈਕਸੀਨੇਟ ਕਰ ਦਿਓ। ਇਹਦੇ ਨਾਲ ਸਪਰੇਅ ਕਰਕੇ, ਪੂਰੇ ਖੁੱਡੇ ਤੇ ਸਪਰੇਅ ਕਰਕੇ, ਕਬੂਤਰਾਂ ਤੇ ਸਪਰੇਅ ਕਰਕੇ ਕਬੂਤਰ ਚੰਗੀ ਤਰ੍ਹਾਂ ਨਿਚੋੜ ਦਿਓ ਪਾਣੀ ਇਹਦੇ ਨਾਲ। ਤੇ ਜੇ ਕਬੂਤਰਾਂ ਨੂੰ ਪਿਆਣੀ ਏ, ਉਹਦੇ ਲਈ 1 ਗ੍ਰਾਮ ਪੈਣੀ 1 ਲੀਟਰ 'ਚ। ਜੇ ਕਬੂਤਰਾਂ ਨੂੰ ਪਿਆਣ ਲਈ ਦੇਣੀ ਤੇ 1 ਗ੍ਰਾਮ ਪੈਣੀ ਏ 1 ਲੀਟਰ 'ਚ, 100% ਰਿਜ਼ਲਟ ਮਿਲੂਗਾ। ਵੈਸੇ ਤੇ ਬਾਬੇ ਦੀ ਮਿਹਰ ਰਵੇ ਸਾਰੇ ਭਰਾਵਾਂ ਤੇ, ਕਿਸੇ ਤੇ ਨਾ ਆਵੇ ਬਿਮਾਰੀ। ਜੇ ਬਾਈ ਚਾਂਸ 19-21 ਹੋ ਜੇ ਤੇ ਇੱਕ ਵਾਰੀ ਨਾਮ ਦੇਖ ਲਓ, ਫੇਰ ਡੱਬਾ ਦੇਖ ਲਓ ਮੇਰੇ ਵੀਰ, ਸਕਰੀਨਸ਼ਾਟ ਲੈ ਲਿਓ। ਵੈਸੇ ਉੱਦਾਂ ਵੀ ਨੋਰਮਲ ਤੁਸੀਂ ਕਰ ਸਕਦੇ ਸਪਰੇਅ ਇਹਦੀ। ਹਰ 2-3 ਮਹੀਨੇ ਬਾਅਦ ਜਦੋਂ ਤੁਹਾਨੂੰ ਕੋਈ ਸ਼ੱਕ ਹੁੰਦਾ ਹੈ ਕਿ ਕਬੂਤਰ ਢਿੱਲੇ ਨਾ ਹੋ ਜਾਣ ਸਾਡੇ, 1 ਲੀਟਰ ਪਾਣੀ ਦੇ ਵਿੱਚ ਇਹਦੇ ਅੰਦਰ ਹੀ ਚਮਚਾ ਹੁੰਦਾ। ਪਾਊਡਰ ਵੀ ਦਿਖਾ ਦੇਣਾ ਮੈਂ ਕਿੱਦਾਂ ਦਾ। ਲਈ ਮੁੰਡਿਆ ਹੋਰਾਂ, ਇੱਦਾਂ ਸੀਲ ਪੈਕ ਹੁੰਦਾ ਵਿੱਚ ਜੀ ਇਹ। ਕਰੋ ਚੈੱਕ ਮੇਰੇ ਵੀਰ, ਆਹ ਚਮਚ ਹੁੰਦਾ ਇਹਦੇ ਵਿੱਚ, ਇਹਨੂੰ ਇੱਕ ਭਰ ਕੇ ਫੁੱਲ ਕਰਕੇ ਤੇ 1 ਲੀਟਰ ਪਾਣੀ ਦੇ ਵਿੱਚ ਪਾ ਕੇ ਤੇ ਖੁੱਡੇ ਤੇ ਕਬੂਤਰਾਂ ਤੇ ਸਪਰੇਅ ਕਰ ਦਿਓ, 100% ਰਿਜ਼ਲਟ ਮਿਲੂਗਾ। ਤੇ ਜੇ ਕਬੂਤਰਾਂ ਨੂੰ ਪੀਣ ਵਾਲੇ ਪਾਣੀ 'ਚ ਪਾਣਾ ਤੇ 1 ਲੀਟਰ 'ਚ 1 ਗ੍ਰਾਮ ਪਾ ਕੇ ਤੇ ਦੇ ਦਿਓ ਕਬੂਤਰਾਂ ਨੂੰ। ਬਾਕੀ ਰਿਜ਼ਲਟ 100% ਮਿਲੂਗਾ, ਅਸੀਂ ਆਪ ਯੂਜ਼ ਕੀਤਾ ਏ, ਇਸ ਕਰਕੇ ਤਾਂ ਹੀ ਅੱਗੇ ਦੱਸਦੇ ਅਸੀਂ। ਜੇ ਆਪ ਯੂਜ਼ ਕੀਤਾ, ਇਸ ਹਿਸਾਬ ਨਾਲ ਲੈ ਕੇ ਸਪਰੇਅ, ਜੇ ਸਪਰੇਅ ਵਾਲਾ ਮਿਲਦਾ ਪੰਪ, ਉਹ ਲੈ ਲਓ, ਨਹੀਂ ਤੇ ਇੱਦਾਂ ਬੋਤਲ ਦੇ ਉੱਤੇ ਲਾ ਕੇ ਤੇ ਪੂਰੇ ਖੁੱਡਿਆਂ ਤੇ ਤੁਸੀਂ ਸਪਰੇਅ ਕਰ ਦਿਓ, ਕੱਲੇ ਕੱਲੇ ਕੋਨੇ 'ਚ। ਇੱਕ ਤੇ ਇਹਨਾਂ ਕੀੜੇ ਮਰ ਜਾਣਗੇ ਜਿਹੜੇ ਖੁੱਡਿਆਂ ਦੇ ਵਿੱਚ ਹੁੰਦੇ ਆ, ਤੇ ਦੂਜਾ ਕਬੂਤਰਾਂ ਨੂੰ ਜਿਹੜਾ ਅੱਗੇ ਵਾਇਰਸ ਚੁੰਝ ਰਾਹੀਂ ਜਾਂ ਪੈਰਾਂ ਰਾਹੀਂ ਕਬੂਤਰਾਂ ਨੂੰ ਫੜੂਗਾ ਨਾ, ਕਬੂਤਰ ਵਾਇਰਸ ਲੈਸ ਹੋ ਜਾਣਗੇ ਇਹਦੇ ਨਾਲ। ਇੱਕ ਇਹ ਡੱਬਾ ਦੇਖ ਲਓ, ਵੋਲਕਨ ਐਸ ਏ। ਇਹਦੇ ਤੇ ਪਿੱਛੇ ਦੱਸਿਆ ਵੀ ਉਹਨਾਂ ਨੇ ਕਿੱਦਾਂ ਯੂਜ਼ ਕਰਨਾ ਉੱਦਾਂ, ਜੇ ਮੇਰੇ ਭਰਾ ਕਿਸੇ ਨੂੰ ਨਾ ਪਤਾ ਲੱਗੇ ਤੇ। ਤੇ ਬਾਬੇ ਵੀ ਦੂਜੇ ਆਪਣੇ ਵੀਰ ਦੀ ਵੀ ਸਲਾਹ ਲੈਨੇ ਆਂ, ਉਹ ਵੀ ਮੁੰਡਾ ਯੂਜ਼ ਕਰਦਾ।
ਦੱਸ ਮੁੰਡਿਆ, ਕਿੱਦਾਂ ਯੂਜ਼ ਕਰਨੀ ਚਾਹੀਦੀ ਇਹਨੂੰ?
ਇਹ ਸਾਨੂੰ ਨਾ ਮਹੀਨੇ ਦੇ ਵਿੱਚ ਇੱਕ ਦੋ ਵਾਰ ਮਾਰ ਲੈਣੀ ਚਾਹੀਦੀ ਇਹ ਸਪਰੇ। ਇਹ ਜ਼ਰੂਰੀ ਹੈ ਕਿਉਂਕਿ ਤੇ ਸਾਨੂੰ ਵੱਡੇ ਕਬੂਤਰਾਂ ਦਾ ਖਾਸ ਕਰ ਕਬੂਤਰ ਸਾਰਿਆਂ ਨੂੰ ਇਹ ਮਾਰਨੀ ਚਾਹੀਦੀ, ਜ਼ਰੂਰੀ ਹੈ, ਇਹ ਜ਼ਰੂਰੀ ਹੈ। ਜੇ ਆਪਾਂ ਲਕਵਾ ਜੇ ਧੌਣ ਘੁਮਾਣ ਬਿਮਾਰੀ, ਉਹਨੂੰ ਰੋਕਣ ਵਾਸਤੇ ਵੀ ਜ਼ਰੂਰੀ ਹੈ। ਸਾਡੇ ਕਬੂਤਰਾਂ ਨੂੰ ਹੋ ਗਿਆ ਸੀਗਾ ਥੋੜ੍ਹਿਆਂ ਨੂੰ, ਤੇ ਅਸੀਂ ਇਹ ਦਵਾਈ ਨੂੰ ਯੂਜ਼ ਕੀਤੀ, ਅਸੀਂ ਡੇਲੀ ਯੂਜ਼ ਕਰਦੇ ਸੀਗੇ ਤੇ ਉੱਥੇ ਕੁ ਰੁਕ ਗਈ। ਸਾਡੇ ਦੋ ਚਾਰ ਕਬੂਤਰ ਹੋਏ ਨੇ ਤੇ ਵੱਡੇ ਕਬੂਤਰ ਹੀ ਹੋਏ ਨੇ ਦੋ ਚਾਰ, ਤੇ ਉਹ ਰੁਕ ਗਈ ਉੱਥੇ, ਵਧੀ ਨਹੀਂ ਹੈਗੀ ਬਿਮਾਰੀ। ਤੇ ਅਸੀਂ ਇਹਦਾ ਰਿਜ਼ਲਟ ਲਿਆ ਵਾ ਤੇ ਤਾਂ ਕਰਕੇ ਤੁਹਾਨੂੰ ਦੱਸ ਰਹੇ ਹਾਂ ਅਸੀਂ। ਤੇ ਅਸੀਂ ਉੱਦਾਂ ਜਦੋਂ ਕਬੂਤਰ ਕੱਢਦੇ ਹਾਂ ਧੁੱਪੇ, ਮਹੀਨੇ 'ਚ ਇੱਕ ਦੋ ਵਾਰ ਇਹ ਸਪਰੇਅ ਮਾਰਦੇ ਹਾਂ, ਖੁੱਡਿਆਂ 'ਚ, ਖੁੱਡੇ ਸਾਫ਼ ਕਰਕੇ ਮਾਰਦੇ ਹਾਂ।
ਇਹ ਮਾਰ ਕੇ ਵੀ ਦਿਖਾਈ ਤੁਹਾਨੂੰ ਪਿਛਲੀਆਂ ਵੀਡੀਓ, ਜਿਨ੍ਹਾਂ ਨਹੀਂ ਦੇਖੀ ਉਹ ਦੇਖ ਸਕਦਾ ਏ।
ਇਹ ਮਾਰਨ ਆਪਾਂ ਖੁੱਡਿਆਂ ਜਦੋਂ ਮਾਰਦੇ ਨਾ, ਕੱਲੀ ਕੱਲੀ ਨੁੱਕਰ, ਜਾਲੀ, ਗੁੱਠ, ਹਰ ਇੱਕ ਥਾਂ ਤੇ, ਦਰਵਾਜ਼ੇ ਦੇ ਸ਼ੁਰੂ ਦੇ ਤਰੇੜਾਂ 'ਚ, ਕੰਧਾਂ 'ਚ, ਹਰ ਇੱਕ ਥਾਂ ਤੇ ਮਾਰਦੇ, ਕਿਤੇ ਜਰਮਸ ਕੋਈ ਰਹਿ ਨਾ ਜਾਵੇ।
ਨਾਲੇ ਤੇ ਇਹਨਾਂ ਕੀਟਾਣੂ ਮਰ ਜਾਂਦੇ ਜਿਹੜੇ ਖੁੱਡੇ 'ਚ ਹੁੰਦੇ ਨਿੱਕੇ ਨਿੱਕੇ ਕੀੜੇ, ਉਹ ਸਾਰੇ ਮਰ ਜਾਂਦੇ ਆ, ਨਾਲੇ ਵਾਇਰਸ ਜਿਹੜਾ ਹੁੰਦਾ ਏ ਉਹ ਵੀ ਮਰ ਜਾਂਦਾ ਏ।
ਵਾਇਰਸ ਜ਼ਿਆਦਾ ਜਦੋਂ ਆਉਂਦਾ ਵਾ, ਜਦੋਂ ਮੌਸਮ ਚੇਂਜ ਹੁੰਦੇ ਆ, ਉਦੋਂ ਜ਼ਿਆਦਾ ਵਾਇਰਸ ਆਉਂਦਾ। ਧੌਣ ਘੁਮਾਣ ਦੀ ਬਿਮਾਰੀ ਵੀ ਜ਼ਿਆਦਾਤਰ ਉਦੋਂ ਆਉਂਦੀ ਹੈ ਤੇ ਕਬੂਤਰ ਢਿੱਲੇ ਹੋ ਕੇ ਬਹਿਣ ਲੱਗ ਪੈਣ ਜਦੋਂ, ਤੇ ਫੇਰ ਉਦੋਂ ਹੀ ਆਉਂਦਾ ਸਾਰਾ ਕੁਛ। ਇਹ ਆਪਾਂ ਯੂਜ਼ ਕਰਦੇ ਰਹਿੰਦੇ ਹਾਂ। ਤਾਂ ਢਿੱਲੇ ਹੋ ਕੇ ਬਹਿੰਦੇ, ਹੁਣ ਮੌਸਮ ਚੇਂਜ ਹੋਏ ਨਾ, ਠੰਡ ਆ ਗਈ ਹੈ, ਗਰਮੀ ਗਈ, ਹੁਣ ਕਬੂਤਰ ਢਿੱਲੇ ਹੋ ਕੇ ਬਹਿਣੇ। ਸਾਨੂੰ ਇੱਕ ਦੋ ਵੀਰਾਂ ਦੇ ਕਮੈਂਟ ਵੀ ਆਏ ਨੇ ਕਿ ਸਾਡੇ ਭਾਜੀ ਇਹ ਕਬੂਤਰ ਢਿੱਲੇ ਹੋ ਕੇ ਬੈਠੇ, ਉਹਨਾਂ ਨੂੰ ਵੇਖ ਲਿਓ ਸਾਡੀ ਵੀਡੀਓ ਇਹ ਸਾਰੀ। ਤੇ ਅਸੀਂ ਇਹ ਚੀਜ਼ ਯੂਜ਼ ਕੀਤੀ ਹੈ, ਤੁਸੀਂ ਵੀ, ਅਸੀਂ ਰਿਜ਼ਲਟ ਲਿਆ 100%, ਤੇ ਤੁਸੀਂ ਟਰਾਈ ਕਰਕੇ ਵੇਖੋ ਤੇ ਤੁਹਾਨੂੰ ਰਿਜ਼ਲਟ ਮਿਲ ਜੂਗਾ। ਤੇ ਇਹ ਜ਼ਰੂਰੀ ਹੈ ਇਹ ਚੀਜ਼ ਕਬੂਤਰਾਂ ਲਈ।
ਬਾਕੀ ਜਿੱਦਾਂ ਹੁਣ ਮੌਸਮ ਚੇਂਜ ਹੋਣ ਡਿਆ, ਤੁਹਾਡੇ ਕਬੂਤਰ ਇਕੱਠੇ ਹੋ ਕੇ ਬਹਿੰਦੇ ਆ, ਜੇ ਤੁਹਾਨੂੰ ਸ਼ੱਕ ਏ ਕਬੂਤਰ ਢਿੱਲੇ ਹੋਣ ਦੇ ਸਾਡੇ, ਇਹ ਸਪਰੇਅ ਕਰ ਦਿਓ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦਿੰਨਾ ਦਵਾਈ, ਕਰ ਲਓ ਚੈੱਕ ਮੇਰੇ ਵੀਰ, ਇਹ ਦਵਾਈ ਹੈ, ਸਕਰੀਨਸ਼ਾਟ ਲੈ ਲਓ, 100% ਰਿਜ਼ਲਟ ਮਿਲੂਗਾ ਇਹਦਾ ਤੁਹਾਨੂੰ। ਤੇ ਸਪਰੇਅ ਜ਼ਰੂਰੀ ਹੈ, ਸਪਰੇਅ ਇੱਦਾਂ ਕਰ ਲਓ, ਦੇਖ ਲਓ।
ਆਹ ਬੋਤਲ ਅਸੀਂ ਸਾਡੇ ਪਈ ਸੀਗੀ ਤੇ ਆਹ ਇੱਕ ਆਹ ਸਪਰੇਅ 20-30 ਰੁਪਏ ਦਾ ਪੰਪ ਜਿਹਾ ਮਿਲ ਜਾਂਦਾ ਵਾ। ਇਹ ਬੋਤਲ ਤੇ ਲਾ ਕੇ, 2 ਲੀਟਰ ਦੀ ਬੋਤਲ ਆ ਇਹ, ਤੇ ਇੱਕ ਵਾਰੀ ਭਰ ਕੇ ਤੇ ਦੋਵਾਂ 2 ਲੀਟਰ ਦੀ ਬੋਤਲ ਦੋਵਾਂ ਖੁੱਡਿਆਂ 'ਚ ਮਾਰ ਦਈ ਦੀ, ਐ ਨਿਚੋੜ ਦਈ ਦਾ ਖੁੱਡੇ ਕਿ ਕਿਤੇ ਕੋਈ ਨੁੱਕਰ ਨਾ ਰਹਿ ਜੇ, ਕੋਈ ਤਰੇੜ ਨਾ ਰਹਿ ਜੇ, ਕਿਤੇ ਕੋਈ ਥਾਂ ਰਹਿ ਨਾ ਜਾਵੇ। ਤੇ ਬਾਕੀ ਅਸੀਂ ਤੁਹਾਨੂੰ ਅੱਗੇ ਵੀ ਦੱਸਦੇ ਰਵਾਂਗੇ ਇਹ ਸਾਰੀਆਂ ਚੀਜ਼ਾਂ, ਤੇ ਤੁਸੀਂ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਗੇ ਤੁਹਾਨੂੰ ਹੋਰ ਵੀ ਜਾਣਕਾਰੀ ਦੇਵਾਂਗੇ ਇਸ ਚੀਜ਼ ਬਾਰੇ, ਜਾਂ ਕੋਈ ਵੀ ਕਬੂਤਰਾਂ ਦੀ ਹੌਲੀ ਹੌਲੀ ਜਿਹੜੀ ਚੀਜ਼ ਅਸੀਂ ਆਪ ਯੂਜ਼ ਕਰਦੇ ਪਏ ਹਾਂ, ਉਹ ਤੁਹਾਨੂੰ ਦੱਸਦੇ ਪਏ ਹਾਂ ਤੇ ਅੱਗੇ ਵੀ ਦੱਸਦੇ ਰਵਾਂਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ ਤੇ ਵੇਖਦੇ ਰਹੋ, ਬਣੇ ਰਹੋ ਸਾਡੇ ਨਾਲ।